ਤੇ ਘਰ ਮੇਰੇ ਚੋਰੀ ਹੋਈ ਹੈ। ਮੈਂ ਇਕੱਲਾ ਰਹਿਣਾ ਘਰ, ਦੂਜੇ ਜਾਣਾ ਤਾਲੇ ਮਾਰ ਕੇ। ਤੇ ਜਦ ਮੈਂ ਸਵੇਰੇ ਆ ਕੇ ਵੇਖਿਆ ਤੇ ਤਾਲੇ ਟੁੱਟੇ ਸੀ ਤੇ ਮੈਂ ਹੱਕਾ ਬੱਕਾ ਰਹਿ ਗਿਆ। ਤਿੰਨ ਘੜੀਆਂ, ਤਿੰਨ ਜੋੜੇ ਬੂਟਾਂ ਦੇ, 18-20 ਹਜ਼ਾਰ ਰੁਪਏ ਨਗਦ।
ਦੀਨਾਨਗਰ ਵਿੱਚ ਇੱਕ ਘਰ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਹੈ। ਦੱਸ ਦਈਏ, ਪੂਰਾ ਮਾਮਲਾ ਪਿੰਡ ਸਿੰਗੋਵਾਲ ਦਾ ਹੈ, ਜਿੱਥੇ ਦਰਸ਼ਨ ਸਿੰਘ ਨਾਂ ਦੇ ਇੱਕ ਸ਼ਖਸ ਦੇ ਘਰ ਵਿੱਚ ਚੋਰਾਂ ਵੱਲੋਂ ਹੱਥ ਸਾਫ਼ ਕੀਤਾ ਗਿਆ ਹੈ। ਜਾਣਕਾਰੀ ਮੁਤਾਬਕ ਦਰਸ਼ਨ ਸਿੰਘ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਹੈ ਔਰ ਰਾਤ ਵੇਲੇ ਉਹ ਕਿਸੇ ਫੈਕਟਰੀ ਦੇ ਵਿੱਚ ਬਤੌਰ ਸਿਕਿਉਰਿਟੀ ਗਾਰਡ ਆਪਣੀ ਡਿਊਟੀ ਨਿਭਾਉਣ ਦੇ ਲਈ ਘਰੋਂ ਤਾਲਾ ਲਾ ਕੇ ਨਿਕਲ ਗਿਆ ਸੀ, ਪਰ ਜਦੋਂ ਉਹ ਸਵੇਰੇ ਘਰ ਪਰਤਿਆ ਤਾਂ ਉਹ ਘਰ ਦੇ ਹਾਲਾਤ ਵੇਖ ਕੇ ਹੱਕਾ ਬੱਕਾ ਰਹਿ ਗਿਆ। ਘਰ ਦੀਆਂ ਅਲਮਾਰੀਆਂ ਟੁੱਟੀਆਂ ਹੋਈਆਂ ਸਨ, ਸਾਰਾ ਸਮਾਨ ਇੱਧਰ ਉੱਧਰ ਖਿਲਰਿਆ ਪਿਆ ਸੀਗਾ, ਅਲਮਾਰੀ ਦੇ ਲੋਕਰ ਤੱਕ ਟੁੱਟੇ ਹੋਏ ਸੀ। ਦਰਸ਼ਨ ਸਿੰਘ ਨੇ ਦੱਸਿਆ ਕਿ ਕਰੀਬ 18 ਤੋਂ 20 ਹਜ਼ਾਰ ਰੁਪਏ ਦੀ ਨਕਦੀ ਸੀ ਜੋ ਕਿ ਇਹ ਚੋਰ ਆਪਣੇ ਨਾਲ ਲੈ ਗਏ ਨੇ। ਤਿੰਨ ਘੜੀਆਂ ਸੀ, ਇੱਕ ਟੱਚ ਮੋਬਾਈਲ ਫੋਨ ਸੀ, ਨਾਲ ਛੋਟਾ-ਮੋਟਾ ਕੀਮਤੀ ਸਮਾਨ ਸੀ ਜੋ ਕਿ ਚੋਰਾਂ ਵੱਲੋਂ ਚੋਰੀ ਕਰ ਲਿਆ ਗਿਆ ਹੈ। ਫਿਲਹਾਲ ਪੁਲਿਸ ਨੂੰ ਇਸ ਦੀ ਸੂਚਨਾ ਦੇ ਦਿੱਤੀ ਗਈ ਹੈ।
ਦਰਸ਼ਨ ਸਿੰਘ। ਕੀ ਵਾਰਦਾ ਤੇ ਵੀ ਘਰ ਮੇਰੇ ਚੋਰੀ ਹੋਈ ਹੈ। ਮੈਂ ਇਕੱਲਾ ਰਹਿਣਾ ਘਰ, ਦੂਜੇ ਜਾਣਾ ਤਾਲੇ ਮਾਰ ਕੇ। ਤੇ ਜਦ ਮੈਂ ਸਵੇਰੇ ਆ ਕੇ ਵੇਖਿਆ ਤੇ ਤਾਲੇ ਟੁੱਟੇ ਸੀ ਤੇ ਮੈਂ ਹੱਕਾ ਬੱਕਾ ਰਹਿ ਗਿਆ। ਤਿੰਨ ਘੜੀਆਂ, ਤਿੰਨ ਜੋੜੇ ਬੂਟਾਂ ਦੇ, 18-20 ਹਜ਼ਾਰ ਰੁਪਏ ਨਗਦ, ਇੱਕ ਫੋਨ ਲੈ ਕੇ ਨਵਾਂ ਜਿਹਦੇ ਵਿੱਚ ਸਿਮ ਵੀ ਨਹੀਂ ਹਾਲੀ ਪਾਈ।
ਦੋਨਾਂ ਠੀਕ ਹੈ, ਕੋਈ ਇਤਲਾਹ?
ਨਹੀਂ, ਹੁਣ ਸਰਪੰਚ ਸਾਹਿਬ ਆਏ ਨੇ ਤੇ ਉਹਨਾਂ ਫੋਨ ਕੀਤਾ ਹੈ।
ਕੀ?
ਸਰ ਮੈਂ ਕਹਿੰਦਾ ਵੀ ਜਿਹੜੇ ਚੋਰ ਤੁਰੇ ਫਿਰਦੇ ਜਾਂ ਨਸ਼ੇਬਾਜ਼ ਨਸ਼ੇੜੀ ਤੁਰੇ ਫਿਰਦੇ ਨੇ, ਇਹਨਾਂ ਦੇ ਨਕੇਲ ਪਾਈ ਜਾਏ ਤੇ ਲੋਕਾਂ ਦੇ ਘਰ ਚੋਰੀਆਂ ਨਾ ਹੋਣ।
ਇਲਾਕਾ ਨਿਵਾਸੀਆਂ ਦੀ ਮੰਨੀਏ ਤਾਂ ਦੀਨਾਨਗਰ ਹਲਕੇ ਦੇ ਅੰਦਰ ਨਿਤ ਦਿਨ ਚੋਰੀ ਦੀਆਂ ਘਟਨਾਵਾਂ ਵੱਧ ਰਹੀਆਂ ਨੇ। ਲੋਕ ਕਾਫੀ ਸਹਿਮੇ ਹੋਏ ਨੇ। ਘਰ ਨੂੰ ਇਕੱਲਾ ਛੱਡ ਕੇ ਕੋਈ ਵੀ ਨਹੀਂ ਜਾਂਦਾ ਹੈ, ਘਰ ਦੇ ਵਿੱਚ ਕੋਈ ਨਾ ਕੋਈ ਮੌਜੂਦ ਜ਼ਰੂਰ ਰਹਿੰਦਾ ਹੈ। ਪਰ ਜਿਸ ਤਰ੍ਹਾਂ ਦੇ ਹਾਲਾਤ ਦੀਨਾਨਗਰ ਦੇ ਬਣੇ ਹੋਏ ਨੇ, ਉਸ ਨੂੰ ਲੈ ਕੇ ਲੋਕਾਂ ਨੇ ਪੁਲਿਸ ਤੋਂ ਮੰਗ ਕੀਤੀ ਹੈ ਕਿ ਸਖਤਾਈ ਵਰਤੀ ਜਾਵੇ, ਨਾਲ ਦੇ ਨਾਲ ਪੈਟਰੋਲਿੰਗ ਕੀਤੀ ਜਾਵੇ ਤਾਂ ਕਿ ਚੋਰਾਂ ਦੇ ਮਨ 'ਚ ਡਰ ਪੈਦਾ ਹੋਵੇ ਔਰ ਅਜਿਹੀਆਂ ਘਟਨਾਵਾਂ ਤੋਂ ਗੁਰੇਜ਼ ਕਰ ਸਕਣ। ਦੀਨਾਨਗਰ ਤੋਂ ਹਰਜਿੰਦਰ ਗੁਰਾਇਆ ਦੀ ਰਿਪੋਰਟ, amritsar Kesari. ਦੀਨਾਨਗਰ ਵਿੱਚ ਇੱਕ ਘਰ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਹੈ। ਦੱਸ ਦਈਏ, ਪੂਰਾ ਮਾਮਲਾ ਪਿੰਡ ਸਿੰਗੋਵਾਲ ਦਾ ਹੈ, ਜਿੱਥੇ ਦਰਸ਼ਨ ਸਿੰਘ ਨਾਂ ਦੇ ਇੱਕ ਸ਼ਖਸ ਦੇ ਘਰ ਵਿੱਚ ਚੋਰਾਂ ਵੱਲੋਂ ਹੱਥ ਸਾਫ਼ ਕੀਤਾ ਗਿਆ ਹੈ। ਜਾਣਕਾਰੀ ਮੁਤਾਬਕ ਦਰਸ਼ਨ ਸਿੰਘ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਹੈ ਔਰ ਰਾਤ ਵੇਲੇ ਉਹ ਕਿਸੇ ਫੈਕਟਰੀ ਦੇ ਵਿੱਚ ਬਤੌਰ ਸਿਕਿਉਰਿਟੀ ਗਾਰਡ ਆਪਣੀ ਡਿਊਟੀ ਨਿਭਾਉਣ ਦੇ ਲਈ ਘਰੋਂ ਤਾਲਾ ਲਾ ਕੇ ਨਿਕਲ ਗਿਆ ਸੀ, ਪਰ ਜਦੋਂ ਉਹ ਸਵੇਰੇ ਘਰ ਪਰਤਿਆ ਤਾਂ ਉਹ ਘਰ ਦੇ ਹਾਲਾਤ ਵੇਖ ਕੇ ਹੱਕਾ ਬੱਕਾ ਰਹਿ ਗਿਆ। ਘਰ ਦੀਆਂ ਅਲਮਾਰੀਆਂ ਟੁੱਟੀਆਂ ਹੋਈਆਂ ਸਨ, ਸਾਰਾ ਸਮਾਨ ਇੱਧਰ ਉੱਧਰ ਖਿਲਰਿਆ ਪਿਆ ਸੀਗਾ, ਅਲਮਾਰੀ ਦੇ ਲੋਕਰ ਤੱਕ ਟੁੱਟੇ ਹੋਏ ਸੀ। ਦਰਸ਼ਨ ਸਿੰਘ ਨੇ ਦੱਸਿਆ ਕਿ ਕਰੀਬ 18 ਤੋਂ 20 ਹਜ਼ਾਰ ਰੁਪਏ ਦੀ ਨਕਦੀ ਸੀ ਜੋ ਕਿ ਇਹ ਚੋਰ ਆਪਣੇ ਨਾਲ ਲੈ ਗਏ ਨੇ। ਤਿੰਨ ਘੜੀਆਂ ਸੀ, ਇੱਕ ਟੱਚ ਮੋਬਾਈਲ ਫੋਨ ਸੀ, ਨਾਲ ਛੋਟਾ-ਮੋਟਾ ਕੀਮਤੀ ਸਮਾਨ ਸੀ ਜੋ ਕਿ ਚੋਰਾਂ ਵੱਲੋਂ ਚੋਰੀ ਕਰ ਲਿਆ ਗਿਆ ਹੈ। ਫਿਲਹਾਲ ਪੁਲਿਸ ਨੂੰ ਇਸ ਦੀ ਸੂਚਨਾ ਦੇ ਦਿੱਤੀ ਗਈ ਹੈ।
ਦਰਸ਼ਨ ਸਿੰਘ। ਕੀ ਵਾਰਦਾ ਤੇ ਵੀ ਘਰ ਮੇਰੇ ਚੋਰੀ ਹੋਈ ਹੈ।
ਮੈਂ ਇਕੱਲਾ ਰਹਿਣਾ ਘਰ, ਦੂਜੇ ਜਾਣਾ ਤਾਲੇ ਮਾਰ ਕੇ, ਤੇ ਜਦ ਮੈਂ ਸਵੇਰੇ ਆ ਕੇ ਵੇਖਿਆ ਤੇ ਤਾਲੇ ਟੁੱਟੇ ਸੀ ਤੇ ਮੈਂ ਕੰਮ ਕਰ ਰਹਿ ਗਿਆ। ਤਿੰਨ ਘੜੀਆਂ, ਤਿੰਨ ਜੋੜੇ ਬੂਟਾਂ ਦੇ, 18-20 ਹਜ਼ਾਰ ਰੁਪਏ ਨਗਦ, ਇੱਕ ਫੋਨ ਲੈ ਕੇ ਨਵਾਂ, ਜਿਹਦੇ ਵਿੱਚ ਸਿਮ ਵੀ ਨਹੀਂ ਹਾਲੀ ਪਾਈ।
ਦੋਨਾਂ ਠੀਕ ਹੈ, ਕੋਈ ਇਤਲਾਹ?
ਨਹੀਂ, ਹੁਣ ਸਰਪੰਚ ਸਾਹਿਬ ਆਏ ਨੇ ਤੇ ਉਹਨਾਂ ਫੋਨ ਕੀਤਾ ਹੈ।
ਕੀ?
ਸਰ ਮੈਂ ਕਹਿੰਦਾ ਵੀ ਜਿਹੜੇ ਚੋਰ ਤੁਰੇ ਫਿਰਦੇ ਜਾਂ ਨਸ਼ੇਬਾਜ਼ ਨਸ਼ੇੜੀ ਤੁਰੇ ਫਿਰਦੇ ਨੇ, ਇਹਨਾਂ ਦੇ ਨਕੇਲ ਪਾਈ ਜਾਏ ਤੇ ਲੋਕਾਂ ਦੇ ਘਰ ਚੋਰੀਆਂ ਨਾ ਹੋਣ।
ਇਲਾਕਾ ਨਿਵਾਸੀਆਂ ਦੀ ਮੰਨੀਏ ਤਾਂ ਦੀਨਾਨਗਰ ਹਲਕੇ ਦੇ ਅੰਦਰ ਨਿਤ ਦਿਨ ਚੋਰੀ ਦੀਆਂ ਘਟਨਾਵਾਂ ਵੱਧ ਰਹੀਆਂ ਨੇ। ਲੋਕ ਕਾਫੀ ਸਹਿਮੇ ਹੋਏ ਨੇ। ਘਰ ਨੂੰ ਇਕੱਲਾ ਛੱਡ ਕੇ ਕੋਈ ਵੀ ਨਹੀਂ ਜਾਂਦਾ ਹੈ, ਘਰ ਦੇ ਵਿੱਚ ਕੋਈ ਨਾ ਕੋਈ ਮੌਜੂਦ ਜ਼ਰੂਰ ਰਹਿੰਦਾ ਹੈ। ਪਰ ਜਿਸ ਤਰ੍ਹਾਂ ਦੇ ਹਾਲਾਤ ਦੀਨਾਨਗਰ ਦੇ ਬਣੇ ਹੋਏ ਨੇ, ਉਸ ਨੂੰ ਲੈ ਕੇ ਲੋਕਾਂ ਨੇ ਪੁਲਿਸ ਤੋਂ ਮੰਗ ਕੀਤੀ ਹੈ ਕਿ ਸਖਤਾਈ ਵਰਤੀ ਜਾਵੇ, ਨਾਲ ਦੇ ਨਾਲ ਪੈਟਰੋਲਿੰਗ ਕੀਤੀ ਜਾਵੇ ਤਾਂ ਕਿ ਚੋਰਾਂ ਦੇ ਮਨ 'ਚ ਡਰ ਪੈਦਾ ਹੋਵੇ ਔਰ ਅਜਿਹੀਆਂ ਘਟਨਾਵਾਂ ਤੋਂ ਗੁਰੇਜ਼ ਕਰ ਸਕਣ। ਦੀਨਾਨਗਰ ਤੋਂ ਹਰਜਿੰਦਰ ਗੁਰਾਇਆ ਦੀ ਰਿਪੋਰਟ, amritsar Kesari.